ਕਹਿੰਦੇ ਗੁਰੂ ਰਾਮਦਾਸ ਜੀ ਦੇ ਘਰ ਜੋ ਵੀ ਇਨਸਾਨ ਸੱਚੀ ਮਨੋਭਾਵਨਾ ਨਾਲ ਜਾ ਕੇ ਦਰਸ਼ਨ ਕਰਦਾ ਹੈ, ਉਹਦੇ ਸਾਰੇ ਦੁੱਖ ਦੂਰ ਹੁੰਦੇ ਹਨ। ਇੱਕ ਨਾ ਨਾਸਾ ਦਾ ਸਾਇੰਟਿਸਟ ਸੀਗਾ ਵਾਸੂ ਭਾਰਦਵਾਜ, ਉਹਨੇ ਸਾਰੀ ਦੁਨੀਆ ਦੀ ਖੋਜ ਕੀਤੀ ਅਤੇ ਬਹੁਤ ਵੱਡਾ ਸਾਇੰਟਿਸਟ ਸੀਗਾ। ਉਹਨੂੰ ਵਾਸੂ ਭਾਰਦਵਾਜ ਨੂੰ ਨਾ ਬੋਰਨ ਕੈਂਸਰ ਹੋ ਗਿਆ ਅਤੇ ਉਹਨੂੰ ਸਾਰੇ ਅਮੈਰੀਕਾ ਤੋਂ ਵੀ ਇਲਾਜ ਕਰਵਾਇਆ ਉਹਨੇ। ਉਹਨੂੰ ਸਾਰੇ ਡਾਕਟਰਾਂ ਨੇ ਨਾ ਜਵਾਬ ਦੇ ਤਾ ਸੀਗਾ ਕਿ ਤੇਰਾ ਤਾਂ ਇਲਾਜ ਹੋ ਹੀ ਨਹੀਂ ਸਕਦਾ। ਅਤੇ ਇੱਕ ਦਿਨ ਨਾ ਉਹਦੇ ਕੋਲ ਇੱਕ ਸਿੱਖ ਚਲਿਆ ਗਿਆ। ਉਹ ਉਹਨੂੰ ਕਹਿੰਦਾ ਵੀ ਤੂੰ ਗੁਰੂ ਰਾਮਦਾਸ ਜੀ ਦੇ ਦਰ 'ਤੇ ਜਾ, ਅੰਮ੍ਰਿਤਸਰ ਸਾਹਿਬ ਜਾ, ਇੱਕ ਵਾਰ ਉੱਥੇ ਦੀ ਖੋਜ ਕਰ, ਕਹਿੰਦਾ ਤੇਰਾ ਨਾ ਕੈਂਸਰ ਠੀਕ ਹੋ ਜਾਊਗਾ। ਉਹਨੂੰ ਬਿਲਕੁਲ ਯਕੀਨ ਨਹੀਂ ਸੀਗਾ। ਉਹ ਕਹਿੰਦਾ ਵੀ ਤੂੰ ਮੈਨੂੰ ਨਾ ਕਿਸੇ ਸਟੈਂਪ ਪੇਪਰ 'ਤੇ ਲਿਖ ਕੇ ਦੇ ਕਿ ਮੇਰਾ ਕੈਂਸਰ ਠੀਕ ਹੋਊਗਾ, ਮੈਨੂੰ ਤਾਂ ਅਮੈਰੀਕਾ ਦੇ ਡਾਕਟਰਾਂ ਨੇ ਵੀ ਜਵਾਬ ਦੇ ਤਾ। ਉਹ ਕਹਿੰਦਾ ਤੁਸੀਂ ਮੇਰੇ ਨਾਲ ਤਾਂ ਚੱਲੋ ਇੱਕ ਵਾਰੀ। ਅਤੇ ਉਹਨੇ ਉਹਦੀ ਗੱਲ ਮੰਨੀ ਅਤੇ ਨਾਲ ਉਹਦੀ ਵਾਸੂ ਭਾਰਦਵਾਜ ਦੀ ਅਤੇ ਬੇਟੀ ਸੀਗੀ ਅਤੇ ਉਹ ਆਪ ਸੀ ਅਤੇ ਉਹ ਸਿੱਖ ਸੀਗਾ। ਉਹ ਦਿੱਲੀ ਉਤਰੇ ਅਤੇ ਹਰਿਮੰਦਰ ਸਾਹਿਬ ਦੀ ਧਰਤੀ 'ਤੇ ਗਏ। ਉੱਥੇ ਉਹਨਾਂ ਨੇ ਅਕਾਲ ਤਖਤ ਸਾਹਿਬ ਜਾ ਕੇ ਪਾਠ ਕਰਵਾਇਆ, ਅਖੰਡ ਪਾਠ, ਠੀਕ ਹੈ। ਅਤੇ ਅਖੰਡ ਪਾਠ ਸਾਹਿਬ ਸਵੇਰੇ ਦਸ ਵਜੇ ਤੋਂ ਸ਼ੁਰੂ ਹੋ ਗਿਆ, ਜਦੋਂ ਸ਼ਾਮ ਦੇ ਸਾਢੇ ਛੇ ਵਜੇ, ਅਤੇ ਉਹਦੇ ਨਾਲ ਸਰੀਰ ਤੋਂ ਜਿਵੇਂ ਬੋਝ ਲੱਥ ਗਿਆ ਹੁੰਦਾ ਏ, ਲਹਿ ਗਿਆ। ਉਹਨੇ ਸਿੱਖ ਨੂੰ ਕਿਹਾ ਕਿ ਮੈਨੂੰ ਐਵੇਂ ਲੱਗਦਾ ਕਿ ਮੇਰੇ ਲੱਤਾਂ ਦੇ ਵਿੱਚ ਨਾ ਜਾਨ ਆ ਗਈ ਹੁੰਦੀ ਹੈ। ਇੱਦਾਂ ਹੀ ਦੂਜਾ ਦਿਨ ਹੋਇਆ, ਫੇਰ ਪਾਠ ਚੱਲ ਰਿਹਾ ਸੀਗਾ, ਉਹਨੇ ਸਾਰੀ ਬਾਣੀ ਸੁਣੀ। ਜਦੋਂ ਤੀਜਾ ਦਿਨ ਸੀਗਾ ਨਾ, ਉਹਦੀ ਬੇਟੀ ਵਾਸੂ ਦੀ ਵੀਡੀਓ ਬਣਾ ਰਹੀ ਸੀ। ਵੀਡੀਓ ਵਿੱਚ ਕੋਈ ਨਾ ਚੀਜ਼ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪ੍ਰਗਟ ਹੋਈ ਅਤੇ ਵਾਸੂ ਭਾਰਦਵਾਜ ਦੇ ਸਰੀਰ ਦੇ ਵਿੱਚ ਪ੍ਰਵੇਸ਼ ਕੀਤਾ ਅਤੇ ਉਹ ਇੱਕਦਮ ਚੌਂਕ ਗਿਆ ਅਤੇ ਉਹ ਸਾਰਾ ਹੀ ਵੀਡੀਓ ਸੀਗੀ ਜਿਹੜੀ ਉਹ ਅਪਲੋਡ ਹੋ ਰਹੀ ਸੀ ਅਤੇ ਉਹਦੀ ਬੇਟੀ ਵੀ ਹੈਰਾਨ ਹੋ ਗਈ। ਅਤੇ ਵਾਸੂ ਭਾਰਦਵਾਜ ਨਾ ਜਦੋਂ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋਈ, ਉਹਨੇ ਸਾਰੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਵੀ ਆਪਣੀਆਂ ਲੱਤਾਂ 'ਤੇ, ਜਿਹਨੂੰ ਐਂਬੂਲੈਂਸ ਵਿੱਚ ਪਾ ਕੇ ਲੈ ਕੇ ਆਏ ਸੀਗੇ, ਆਪਣੀਆਂ ਲੱਤਾਂ 'ਤੇ ਤੁਰ ਕੇ ਉਹਨੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਕੀਤੀ ਅਤੇ ਉਹ ਬਾਹਰ ਚਲਿਆ ਗਿਆ। ਜਦੋਂ ਉਹਨੇ ਜਾ ਕੇ ਆਪਣੇ ਟੈਸਟ ਕਰਾਏ ਅਤੇ ਉਹਦੇ ਟੈਸਟਾਂ ਦੇ ਵਿੱਚ ਕੁਛ ਨਹੀਂ ਆਇਆ, ਉਹਦਾ ਕੈਂਸਰ ਬਿਲਕੁਲ ਨੋਰਮਲ। ਡਾਕਟਰ ਵੀ ਹੈਰਾਨ, ਇੰਨਾ ਰੋਇਆ, ਇੰਨਾ ਰੋਇਆ। ਦੁਬਾਰਾ ਫੇਰ ਹਰਿਮੰਦਰ ਸਾਹਿਬ ਆਇਆ। ਹਰਿਮੰਦਰ ਸਾਹਿਬ ਉਹਨੇ ਇੱਕ ਅਲੱਗ ਸਟੇਜ ਲਾਈ ਅਤੇ ਲੋਕਾਂ ਨੂੰ ਇਹੀ ਕਿਹਾ ਕਿ ਇੱਥੇ ਰਾਮਦਾਸ ਦੀ ਧਰਤੀ 'ਤੇ ਜੋ ਮੰਗੋਗੇ ਉਹੀ ਮਿਲੂਗਾ, ਤੁਹਾਡਾ ਮਨ ਪਵਿੱਤਰ ਸਾਫ਼ ਹੋਣਾ ਚਾਹੀਦਾ। ਮੈਂ ਇੱਕ ਸਾਇੰਟਿਸਟ ਸੀ, ਮੈਂ ਸਾਰੀ ਦੁਨੀਆ ਦੀ ਖੋਜ ਕੀਤੀ, ਪਰ ਮੈਂ ਜਿੱਦਣ ਗੁਰੂ ਰਾਮਦਾਸ ਦੇ ਘਰ ਦੀ ਖੋਜ ਕੀਤੀ। ਕਹਿੰਦਾ ਇਹ ਉਹ ਦਰ ਹੈ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਇਹ।